ਲੋਕਾਂ ਦੇ ਨਾਲ ਮੁਲਾਕਾਤ ਕਰਕੇ ਵਿਚਾਰਾਂ ਦੀ ਸਾਂਝ ਪਾਈ ਆ। ਸੋ ਮੈਨੂੰ ਅੱਜ ਲੱਗ ਰਿਹਾ ਕਿ ਲੋਕਾਂ ਦੇ ਵਿੱਚ ਇੱਕ ਅਜੀਬ ਕਿਸਮ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਲੋਕ ਪਿਛਲੇ 75 ਸਾਲਾਂ ਦੀ ਜਿਹੜੀਆਂ ਰਵਾਇਤੀ ਪਾਰਟੀਆਂ ਸੀ, ਉਹਨਾਂ ਦੀ ਕਾਰਗੁਜ਼ਾਰੀ ਤੋਂ ਅੱਜ ਨਾਰਾਜ਼ ਨੇ ਔਰ ਉਹਨਾਂ ਦੇ ਕੋਲ ਇੱਕ ਸਾਹਮਣੇ ਵਿਕਲਪ ਆ ਗਿਆ। ਅੱਜ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਕਾਰਜਸ਼ੈਲੀ ਔਰ ਅਰਵਿੰਦ ਕੇਜਰੀਵਾਲ ਦੀ ਸੋਚ ਰੰਗ ਲੈ ਕੇ ਆ ਰਹੀ ਆ। ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਮਿਲੀਆਂ ਨੇ, ਭਾਵੇਂ ਉਹ 300 ਯੂਨਿਟ ਬਿਜਲੀ ਦੀ ਸੀਗੀ ਜਾਂ ਗੁਰਦਾਸਪੁਰ ਵਿੱਚ ਸਿਵਲ ਹਸਪੀਟਲ ਪੁਰਾਣੇ ਦਾ ਚੱਲਣਾ ਸੀ ਜਾਂ ਮੁੰਡਿਆਂ ਦਾ ਸਕੂਲ ਐਮੀਨੈਂਸ ਸਕੂਲ ਬਣਨਾ ਸੀ, ਲਾਇਬ੍ਰੇਰੀ ਬਣਨੀ ਸੀ, ਇਸ ਤੋਂ ਲੋਕ ਅੱਜ ਸਾਰੇ ਸੋਚ ਰਹੇ ਨੇ ਕਿ ਜਿਹੜਾ ਤੀਸਰਾ ਵਿਕਲਪ ਹੈ, ਉਹਨੇ ਗੁਰਦਾਸਪੁਰ ਲਈ ਬਹੁਤ ਕੁਛ ਕੀਤਾ। ਸੋ ਅੱਜ ਲੋਕ ਮਨ ਬਣਾ ਕੇ ਬੈਠੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਸਮਝਦਾ ਵੀ ਜੇ ਲੋਕਾਂ ਦਾ ਆਸ਼ੀਰਵਾਦ, ਲੋਕਾਂ ਦਾ ਪਿਆਰ, ਲੋਕਾਂ ਦਾ ਉਤਸ਼ਾਹ ਇਸ ਤਰ੍ਹਾਂ ਹੀ ਬਣਾ ਰਿਹਾ ਤੇ ਸਾਡਾ ਉਮੀਦਵਾਰ ਸ਼ੈਰੀ ਕਲਸੀ ਬਹੁਤ ਵੱਡੀ ਗਿਣਤੀ ਦੇ ਨਾਲ ਗੁਰਦਾਸਪੁਰ ਤੋਂ ਜਿੱਤ ਕੇ ਜਿਹੜੀ ਸਾਡੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਪੰਚਾਇਤ ਲੋਕ ਸਭਾ, ਉਹਦੇ ਵਿੱਚ ਪਹੁੰਚ ਕੇ ਇਸ ਗੁਰਦਾਸਪੁਰ ਲੋਕਾਂ ਦੇ ਜਜ਼ਬਾਤਾਂ ਦੀ ਤਰਜਮਾਨੀ ਕਰੇਗਾ। ਸੋ ਇੱਕ ਵਾਰੀ ਫੇਰ ਸਾਰਿਆਂ ਨੂੰ ਅਪੀਲ ਕਰਦਾ ਕਿ ਹੁੰਮ ਹੁਮਾ ਕੇ ਪਹਿਲੀ ਤਰੀਕ ਨੂੰ ਝਾੜੂ ਦਾ ਨਿਸ਼ਾਨ ਜਿਹੜਾ 1 ਨੰਬਰ ਦੇ ਉੱਪਰ ਆ, ਉਹ 'ਤੇ ਵੋਟਾਂ ਪਾ ਕੇ ਕਾਮਯਾਬ ਕਰਨ।
ਬਹਿਲ ਸਾਹਿਬ, ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਉਹ ਕਹਿ ਰਹੇ ਕਿ ਸਾਡਾ ਮੁਕਾਬਲਾ ਹੀ ਕਿਸੇ ਨਾਲ ਨਹੀਂ ਹੈਗਾ ਜੀ।
ਉਹਨਾਂ ਦਾ ਮੁਕਾਬਲਾ ਹੈ ਹੀ ਕਿਸੇ ਨਾਲ ਨਹੀਂ। ਉਹ ਤਾਂ ਥੱਲੇ ਨੇ ਮੁਕਾਬਲੇ ਤੋਂ ਬਹੁਤ। ਆਮ ਆਦਮੀ ਪਾਰਟੀ ਕਿਤੇ ਉੱਪਰ ਚੱਲ ਗਈ ਹੈ। ਉਹ ਠੀਕ ਕਹਿ ਰਹੇ ਨੇ, ਜਦੋਂ ਕੋਈ ਮੁਕਾਬਲਾ ਹੀ ਨਾ ਹੋਵੇ ਤੇ ਉਹ ਥੱਲੇ ਹੀ ਰਹਿਣਾ। ਇਹਨਾਂ ਦੀ ਤਾਂ ਲੜਾਈ ਤੀਜੇ ਚੌਥੇ ਨੰਬਰ 'ਤੇ ਆਹ, ਉਹ ਕਹਿੰਦਾ ਮੈਂ ਤੀਜੇ 'ਚ ਆ ਰਿਹਾ, ਉਹ ਕਹਿੰਦਾ ਮੈਂ ਚੌਥੇ 'ਚ ਆ ਰਿਹਾ। ਤੁਸੀਂ ਵੇਖਿਓ 4 ਜੂਨ ਨੂੰ ਲੋਕਾਂ ਦੇ ਜਜ਼ਬਾਤ ਵੋਟਾਂ ਦੀ ਸ਼ਕਲਾਂ 'ਚ ਕਿਵੇਂ ਵੇਖਣਗੇ। ਅੱਜ ਲੋਕ ਮੋਦੀ ਦੀ ਤਾਨਾਸ਼ਾਹੀ ਦੇ ਖਿਲਾਫ, ਜ਼ਬਰ ਦੇ ਖਿਲਾਫ ਵੋਟ ਪਾਉਣ ਲਈ ਤਿਆਰ ਨੇ। ਉਹ ਆਪਣਾ ਉਹਨਾਂ ਨੇ ਗੁੱਸਾ ਵੋਟਾਂ ਦੇ ਨਾਲ ਕੱਢਣਾ। ਸੁਖਜਿੰਦਰ ਰੰਧਾਵੇ ਵੱਲੋਂ ਤੇ ਤੁਹਾਨੂੰ ਪਹਿਲਾਂ ਹੀ ਪਤਾ, ਜਿੰਨਾ ਹੰਕਾਰ ਉਸ ਬੰਦੇ 'ਚ ਆ, ਸ਼ਾਇਦ ਹੀ ਕਿਤੇ ਹੋਵੇ। ਮੈਂ ਕਿਸੇ ਵੇਲੇ ਉਹਦੀ ਬੋਲੀ ਬਾਨੀ ਸੁਣਦਾ, ਮੈਨੂੰ ਆਉਂਦਾ ਕਿ ਕਿਸ ਤਰ੍ਹਾਂ ਦੀ ਗੱਲ ਕਰਦਾ। ਉਹ ਹਰ ਬੰਦੇ ਨੂੰ ਸਰਮਨ ਦਿੰਦਾ, ਵੇਖਦਾ ਨਹੀਂ ਕੋਈ ਵੱਡਾ, ਵੇਖਦਾ ਨਹੀਂ ਕੋਈ ਛੋਟਾ। ਉਹ ਇਹ ਸੋਚਦਾ ਕਿ ਮੈਂ ਹੀ 16 ਕਲਾ ਸੰਪੂਰਨ ਆ। ਪਰ ਜਿਹੜੀ ਵੀਡੀਓ ਉਹਦੀ ਵਾਇਰਲ ਹੋਈ ਆ, ਜੇ ਉਹ ਸੱਚ ਆ ਤੇ ਮੈਂ ਸਮਝਦਾ ਕਿ ਇਹਦੇ ਨਾਲੋਂ ਮੰਦਭਾਗੀ ਗੱਲ ਲੋਕਤੰਤਰ ਦੇ ਵਿੱਚ ਕੋਈ ਨਹੀਂ ਹੋ ਸਕਦੀ। ਜਦੋਂ ਤੁਸੀਂ ਇੱਕ ਮਿਹਨਤਕਸ਼ ਬਰਾਦਰੀ ਵੱਲੋਂ ਜਾਂ ਕਿਸੇ ਵੀ ਬਰਾਦਰੀ ਵੱਲੋਂ ਇਹੋ ਜਿਹੇ ਲਫ਼ਜ਼ ਵਰਤੋ, ਇਹ ਸਾਨੂੰ ਜਿਹੜੇ ਅਸੀਂ ਲੋਕ ਵੱਖ-ਵੱਖ ਸਿਆਸੀ ਪਾਰਟੀਆਂ 'ਚ ਕੰਮ ਕਰਨੇ ਆ, ਸਾਡੇ ਲਈ ਇੱਕ ਬਹੁਤ ਸ਼ਰਮ ਦੀ ਗੱਲ ਆ। ਔਰ ਮੈਂ ਸਮਝਦਾ ਵੀ ਇਹ ਸੁਖਜਿੰਦਰ ਰੰਧਾਵੇ ਦਾ ਹੰਕਾਰ ਇਹਨੂੰ ਲੈ ਕੇ ਬੈਠੂਗਾ।
ਅੱਜ ਜੋ ਪਿੰਡ ਬਰਨਾਲੇ ਵਿੱਚ ਸ਼੍ਰੀ ਰਮਨ ਬਹਿਲ ਜੀ ਇੱਥੇ ਆਏ ਨੇ, ਉਹਨਾਂ ਦਾ ਇੱਥੇ ਆਇਆਂ ਦਾ ਜੀ ਆਇਆਂ ਨੂੰ। ਤੇ ਜਿਵੇਂ ਕਿ ਤੁਸੀਂ ਸਾਰਿਆਂ ਨੇ ਮਾਹੌਲ ਵੇਖਿਆ ਹੀ ਆ ਕਿ ਪੂਰਾ ਪਿੰਡ ਹੀ, ਸਾਰਾ ਹੀ ਇੱਕ ਪਿੰਡ ਘੱਟੋ ਘੱਟ 800-900 ਪਿੰਡ ਦਾ ਪਰ ਘਰ ਤੋਂ ਬੰਦਾ ਇੱਥੇ ਆਇਆ ਹੈ। ਉਹਨਾਂ ਦਾ ਧੰਨਵਾਦ। ਉਹਨਾਂ ਦੇ ਵਿਚਾਰ ਸੁਣੇ ਆ, ਜੋ ਉਹਨਾਂ ਦੀ ਇਸ ਟਾਈਮ ਸਪੀਡ ਆ ਉਹ ਬਹੁਤ ਤੇਜ਼ ਆ ਤੇ ਸਾਨੂੰ ਆਸ ਹੈ ਵੀ ਅਸੀਂ ਸ੍ਰੀ ਕਲਸੀ ਜੀ ਨੂੰ ਇੱਥੋਂ ਘੱਟ ਤੋਂ ਘੱਟ 500-700 ਦੀ ਲੀਡ ਤੋਂ ਅੱਪ ਕਰਕੇ ਇੱਥੋਂ ਜਿਤਾਵਾਂਗੇ ਜੀ।
ਤੁਹਾਡੀ ਬੜੀ ਪ੍ਰਸ਼ੰਸਾ ਕਰ ਰਹੀ ਬਹਿਲ ਸਾਹਿਬ ਦੀ।
ਮੇਰੀ ਨਹੀਂ ਜੀ, ਮੈਂ ਤੇ ਆਪਣੇ ਜਿਹੜੇ ਮੇਰੇ ਨਾਲ ਜੁੜੇ ਨੇ ਵਰਕਰ ਲੋਕ ਜੁੜੇ ਨੇ, ਪਿਆਰ ਕਰਦੇ ਨੇ, ਉਹਨਾਂ ਦੇ ਸਦਕਾ ਹੀ ਮੈਂ ਅੱਜ ਮਾੜਾ ਮੋਟਾ ਕਰ ਸਕਦਾ ਸੀ।
ਆਉਣ ਵਾਲੇ ਸਮੇਂ 'ਚ ਫਿਰ ਕਿੰਨੀ ਕੁ ਲੀਡ ਤੁਸੀਂ ਦਵਾਓਗੇ ਆਪਣੇ ਪਿੰਡ?
ਮੈਂ ਪਿੰਡ ਤੋਂ ਜੀ ਵਾਅਦਾ ਕੀਤਾ ਵੀ 600 ਦੀ ਲੀਡ ਮੈਂ ਇੱਥੋਂ ਦਵਾਵਾਂਗਾ ਜੀ। ਹਾਂਜੀ, ਮੈਂ ਅਪੀਲ ਕਰਦਾ ਵੀ ਪੂਰੇ ਇਲਾਕਾ ਨਿਵਾਸੀਆਂ ਨੂੰ ਜਿੱਥੇ ਜਿੱਥੇ ਮੇਰੀ ਆਵਾਜ਼ ਪਹੁੰਚਦੀ ਹੈ ਵੀ ਐਰਕੀ ਸ਼੍ਰੀ ਕਲਸੀ ਜੀ ਨੂੰ ਵੱਧ ਤੋਂ ਵੱਧ ਵੋਟ ਪਾ ਕੇ ਤੇ ਗੁਰਦਾਸਪੁਰ ਤੋਂ ਲੀਡ ਦੇ ਕੇ ਆਪਾਂ ਉਹਨਾਂ ਨੂੰ ਜਿਤਾਈਏ ਤੇ ਪਾਰਲੀਮੈਂਟ 'ਚ ਉਹਨਾਂ ਨੂੰ ਭੇਜੀਏ ਜੀ। ਧੰਨਵਾਦ।